ਦੇਖ, ਦੂਸਰਾ ਸਾਈਜ਼ ਚੈੱਕ ਕਰ ਲੈ।
ਆ ਦੇਖੀ। ਵੈਸੇ ਟਾਈ।
Hello guys, welcome to my new vlog. ਤੇ ਸ਼ੁਰੂ ਕਰਦੇ ਹਾਂ ਅੱਜ ਦੇ ਵਲੌਗ ਨੂੰ। ਤੇ ਮੰਮਾ ਤਾਂ ਕਰੀ ਜਾਂਦੇ ਨੇਗੇ ਆਪਣਾ ਕੰਮ। ਮੰਮਾ, ਇੱਕ ਨਾ ਕੰਮ ਸੀਗਾ ਮੈਨੂੰ।
ਕੀ ਕੀ ਕੰਮ?
ਮੇਰਾ ਨਾ ਇੱਕ ਚੀਜ਼ ਖਾਣ ਨੂੰ ਜੀ ਕਰ ਰਿਹਾ ਸੀ।
ਅਨਮੋਲ, ਸਾਡਾ ਤਾਂ ਕੁਛ ਨਾ ਕੁਛ ਖਾਣ ਨੂੰ ਭੈਣੇ ਜੀ ਕਰਦਾ ਰਹਿੰਦਾ ਆ। ਬੈਠਾ ਛੱਡਿਆ ਕਰੋ।
ਮੈਨੂੰ ਬਣਾ ਦੋਗੇ ਬੇਸਨ ਦਾ ਪੂੜਾ?
ਲੈ।
ਬਣਾ ਦੋ ਨਾ।
ਹੁਣ ਹੁਣ ਖਾਣਾ ਬੇਸਣ ਦਾ ਪੂੜਾ?
ਹਾਂ ਹਾਂ, ਹੁਣ ਹੀ ਖਾਣਾ।
ਉਹ ਵੀ ਉੱਠ ਗਿਆ ਫਿਰ ਸੁਣ ਕੇ ਬੇਸਣ।
ਉਹ ਸਿੱਧੂ ਨੂੰ ਕੀ ਹੋਇਆ ਸੀ?
ਉਹਨੂੰ ਵੀ ਉੱਠ ਗਿਆ, ਉਹ ਵੀ ਖਾਊਗਾ ਬੇਸਣ ਦਾ ਪੂੜਾ। ਪੁੱਛਦਾ ਉਹਨੂੰ।
ਸਿੱਧੂ, ਬੇਸਨ ਦਾ ਪੂੜਾ ਖਾਏਗਾ, ਪੀਜ਼ਾ ਖਾਏਗਾ?
ਉਹ ਲੈ,
ਸਿੱਧੂ ਪੀਜ਼ਾ ਕਹਿੰਦਾ ਹੁੰਦਾ।
ਨਾ।
ਨਹੀਂ ਖਾਂਦਾ? ਚਲ ਠੀਕ ਹੈ, ਮੈਨੂੰ ਬਣਾ ਦੋਗੇ?
ਖਾਣਾ ਨਹੀਂ ਤੂੰ ਫਿਰ? ਖਾਊਗਾ।
ਖਾਏਗਾ? ਚਲ ਠੀਕ ਹੈ, ਫਿਰ ਬਣਾ ਦੋ।
ਨੀਂਦ 'ਚ ਤਾਂ ਨਹੀਂ ਹੈਗਾ? ਨੀਂਦ 'ਚ ਤਾਂ ਨਹੀਂ?
ਪਤਾ ਨਹੀਂ, ਚਲੋ ਤੁਸੀਂ ਬਣਾ।
ਫਿਰ ਬਣਾ ਦੂੰਗੀ, ਬਣਾ ਦਿੰਦੀ, ਦੋ ਮਿੰਟ ਰੁਕੇਂਗੀ?
ਠੀਕ ਹੈ।
ਕੰਮ ਕਰ ਲੈਣ ਤੁਸੀਂ ਤਾਂ ਕਹਿੰਦੇ ਚੌਵੀ ਘੰਟੇ ਬਾਅਦ ਰਸੋਈ 'ਚ ਹੀ ਵੜੀ ਰਵਾਂ।
ਹਾਂ, ਜ਼ਿਆਦਾ ਦੇਰ ਨਹੀਂ ਰੁਕਿਆ ਜਾਣਾ, ਮੈਨੂੰ ਬਹੁਤ ਹੈ ਨਾ ਮਤਲਬ ਜੀ ਕਰ ਰਿਹਾ ਖਾਣ ਨੂੰ।
ਹਾਂ, ਉਹ ਰਸੋਈ 'ਚ ਹੀ ਵੜੀ ਰਵਾਂ ਬਸ। ਹਾਂ ਇਹਨੂੰ ਹਾਂ, ਚੱਲ ਬਣਾ ਦਿੰਦੀ ਹਾਂ, ਦੋ ਮਿੰਟ ਰੁਕ ਜਾ।
ਸਕੂਲ ਚ ਵੀ ਲੈ ਕੇ ਜਾਵਾਂ।
ਲੈ, ਸਕੂਲ ਚ
ਸਕੂਲ 'ਚ ਤਾਂ ਖਰਾਬ ਹੋ ਜਾਂਦਾ ਪੁੱਤ।
ਹੋਰ
ਠੀਕ ਹੈ, ਉੱਦਾਂ ਹੀ ਖਾਂਦੇ ਹੁੰਦੇ ਆ।
ਆ ਸੀਗੇ ਬੈਠੇ ਦਾਦੀ ਦਾਦੀ ਖਾਈ ਜਾਂਦੇ ਨੇ ਪਨੀਰ ਦੀ ਸਬਜ਼ੀ। ਦਾਦੀ, ਪਨੀਰ ਲੱਭੀ ਜਾਂਦੇ ਵਿੱਚ। ਚਲੋ ਬਣਾਓ ਹੁਣ ਮੇਰਾ ਪੂੜਾ ਤੁਸੀਂ। ਹੁਣ ਕੱਟ ਰਹੇ ਨੇ ਮਮਾ ਪਿਆਜ਼। ਮਾਈ ਪੂੜਾ।
ਫਰਮਾਇਸ਼ਾਂ ਤਾਂ ਦੇਖ ਲੈ ਕਿੱਦਾਂ ਕਿੱਦਾਂ ਕੱਢ ਲੈਂਦੇ ਫਟਾਫਟ।
ਹਾਂ, ਅਸੀਂ ਬੱਚੇ ਕੀ ਦੇ ਆ?
ਹਾਂ,
ਬਲਬੀਰ ਕੌਰ।
ਆਪਾਂ ਨਹੀਂ ਇੱਦਾਂ ਕਰਦੇ ਹੁੰਦੇ ਸੀ, ਆਪਾਂ ਤਾਂ ਰੋਟੀ ਰੱਜ ਕੇ ਖਾ ਲੈਂਦੇ ਹੁੰਦੇ ਸੀ ਬਸ।
ਮੈਂ ਨਾਨੀ ਨੂੰ ਪੁੱਛ। ਫੇਰ ਉਹੀ ਹੈ, ਅਸੀਂ ਰੋਟੀ ਨਹੀਂ ਖਾਂਦੇ, ਬਸ ਅਸੀਂ ਆਹ ਖਾ ਲੈਂਦੇ ਹਾਂ।
ਖਾਈ ਦੀ ਹੁੰਦੀ ਹੈ ਨਾ ਰੋਟੀ ਵੀ ਤਾਂ ਕਹਿੰਦੇ ਆ।
ਤਾਂ ਹੀ ਦੇਖੋ ਅਸੀਂ ਕਿੰਨੇ ਪਹਿਲਵਾਨ ਹੈ, ਦੇਖੋ।
ਹਾਂ, ਪਹਿਲਵਾਨ ਲੈ, ਉਹ ਵੀ ਡਿੱਗ ਗਿਆ ਯਾਰ।
ਹੁਣ ਸਾਰੀ ਲੱਗ ਜਿੰਨਾ ਤੂੰ ਆ ਜਾ ਖੇਡੀਏ ਬਾਹਰ, ਖੜ ਜਾ ਹਲੇ ਦੋ ਮਿੰਟਾਂ ਤੇ ਆਪਣਾ ਸਿਰ ਸੁਰ ਬਹਾ ਲਾ ਮਾੜਾ ਜਿਹਾ, ਆ ਖਾ ਲਾ।
ਮਾੜੇ ਮੂੰਹ 'ਚ ਕੁਛ ਪਾ ਤਾਂ ਲਿਆ ਕਰ ਪਹਿਲੇ, ਬਾਅਦ ਖੇਲਣਾ ਆ।
ਆ ਖਾ ਲਾ, ਮੰਮਾ ਬਣਾ ਕੇ ਦੇ ਰਹੇ ਨੇ ਹੁਣ।
ਬਣਾ ਆ ਖਾ। ਹਾਏ, ਦੇਣਾ ਵੀ ਨਹੀਂ ਚਾਹੀਦਾ।
ਫਿਰ ਬਾਅਦ ਚ ਕਹੂਗਾ ਮੰਮਾ ਕੁਝ ਖਾਣ ਨੂੰ ਹੈਗੀ ਹੈ।
ਰਾਤ ਵੀ ਹੋ ਜੂਗੀ।
ਵੱਜਿਆ ਮੇਰੇ
ਰਾਤ ਇੰਨੀ ਛੇਤੀ ਨਹੀਂ ਹੁੰਦੀ।
ਆ। ਇੰਨੀ ਛੇਤੀ ਨਹੀਂ ਹੈ, ਗਰਮੀਆਂ 'ਚ ਇੰਨੀ ਛੇਤੀ ਰਾਤ ਨਹੀਂ ਹੁੰਦੀ ਹੈਗੀ।
ਹੋਰ
ਧੁੱਪ ਤਾਂ ਦੇਖ ਲੈ ਬਾਹਰ ਕਿੱਦਾਂ ਹੈ। ਹਾਂ,
ਚੱਲ ਹਲੇ ਉਹਦੇ ਅਭੀ ਹੋਰੇ ਵੀ ਨਹੀਂ ਉੱਠੇ, ਫਿਰ ਉਹਨਾਂ ਨਾਲ ਖੇਡ ਲਈ। ਉਹ ਜਾ ਅੰਦਰੋਂ ਲਾਈਟ ਬੰਦ ਕਰਕੇ ਐਵੇਂ ਹੀ ਚੱਲੀ ਜਾਂਦੀ।
ਇਹ ਕਿੱਦਾਂ ਹੈ?
ਆ ਜਾ ਕਰਕੇ ਆਈਏ ਆਪਾਂ।
ਜਾਂ ਲਾਈਟ ਬੰਦ ਕਰਕੇ ਆਓ।
ਆ ਜਾ ਕਰ। ਉਹ ਕਾਕਰੋਚ ਡਿੱਗ ਗਿਆ। ਹੋਈ ਕਾਕਰੋਚ। ਚੱਲ ਆ ਜਾ।
ਨਹੀਂ ਨਾ।
ਮੰਮਾ ਨੇ ਪੂੜਾ ਬਣਾ ਦਿੱਤਾ ਹੈ ਤੇ ਹੁਣ ਮੈਂ ਤੇ ਸਿੱਧੂ ਜਿਹੜਾ ਖਾਵਾਂਗੇ।
ਕਾਂਟਾ ਉਹ ਕਾਂਟਾ।
ਮੈਨੂੰ ਤਾਂ ਬਹੁਤ ਹੀ ਜ਼ਿਆਦਾ ਟੇਸਟੀ, ਕਾਂਟੇ ਨਾਲ ਕੌਣ ਖਾਂਦਾ, ਇੰਨੇ ਖਾਂਦੇ ਨੇ। ਮੈਨੂੰ ਤਾਂ ਬਹੁਤ ਹੀ ਜ਼ਿਆਦਾ ਜਿਹੜਾ ਟੇਸਟੀ ਲੱਗ ਰਿਹਾ।
ਬਹੁਤ।
ਹੂੰ ਲਾਈਕ ਗਾਇਸ, ਦਾਦੀ ਹੁਣ ਕਹਿੰਦੇ ਕਿ ਮੈਨੂੰ ਕ੍ਰਿਸ਼ਨ ਆਂਟੀ ਨੂੰ ਹਨਾ ਜਿਹੜਾ ਗੱਲ ਕਰਨੀ ਹੈ, ਤਾਂ ਮੈਂ ਦਾਦੀ ਨੂੰ ਹੁਣ ਫੋਨ ਲਾ ਕੇ ਦਿੰਨੀ ਹੈ। ਤਾਂ ਖਾ ਲਿਆ ਮੰਮਾ, ਬਹੁਤ ਸਵਾਦ ਬਣਿਆ ਸੀ, ਮਜ਼ਾ ਮਜ਼ਾ ਆ ਗਿਆ ਖਾ ਕੇ।
ਅੱਛਾ,
ਹੂੰ
ਅਸੀਂ ਮਨਿਆਰੀ ਦੇ ਜਾ ਕੇ ਆਉਂਦੇ ਹਾਂ ਮਾੜਾ ਜਿਹਾ ਦੁਕਾਨ 'ਤੇ, ਚੰਗਾ?
ਅਸੀਂ ਜਾ ਕੇ ਆਨੇ ਹਾਂ, ਠੀਕ ਹੈ, ਦੁਕਾਨ ਤੇ ਆ ਜਾਓ।
ਆ ਜੀ।
ਹੁਣ ਅਸੀਂ ਚੱਲੇ ਆਂਗੇ ਦੁਕਾਨ ਤੇ, ਮੰਮਾ ਹੋਰਿਆਂ ਨੇ ਮਾੜਾ ਮੋਟਾ ਸਮਾਨ ਲੈਣਾ ਸੀਗਾ ਇਸ ਕਰਕੇ।
ਦਾਦੀ ਆ ਜਾਂਦੇ ਆ ਬਾਹਰ। ਮੰਮੀ ਬਾਹਰ ਆ ਜੀਓ ਮਾੜਾ ਜਿਹਾ, ਹਵਾ ਚੱਲਦੀ ਹੈ ਇੱਥੇ, ਕੁਰਸੀ ਲੈ ਕੇ।
ਚਲੋ ਤੁਸੀਂ ਇੱਥੇ ਹੀ ਰਹੋ, ਠੀਕ ਹੈ,
ਇੱਥੇ ਨਾ ਬੈਠ,
ਤੇ ਸਿੱਧੂ ਆਨੇ ਆ ਅਸੀਂ।
ਅਸੀਂ ਜਾਂਦੇ ਹਾਂ। ਚਲੋ ਫਿਰ ਜਲਦੀ।
ਇੱਥੇ ਹੀ ਖੇਲਿਓ। ਅੱਛਾ, ਲੜਿਓ ਨਾ।
ਫਿਰ ਕੀ ਕਰਾਂ?
ਆ ਗਏ, ਚੱਲ। ਤੇ ਡੌਗੀ ਦੂਜੀ ਤਾਂ ਨਹੀਂ
ਉਹ ਸਾਰੇ ਬੱਚੇ ਟਿਊਸ਼ਨਾਂ ਤੋਂ ਆ ਰਹੇ ਨੇ ਹੁਣ। ਦੇਖੋ ਆਹ ਉਹ ਚੱਕੀ ਜਿੱਥੋਂ ਅਸੀਂ ਆਟਾ ਲੈ ਕੇ ਜਾਂਦੇ ਹੁੰਦੇ।
ਆਟਾ ਨਹੀਂ, ਕਣਕ ਪਸਾਉਣੇ ਹੁੰਦੇ ਆ।
ਆਹ ਆਹ ਚੱਕੀ ਦਾ ਆਟਾ ਖਾਂਦੀ ਹੈ ਦੇਖੋ ਚਾਹਤ।
ਆਹੋ, ਮਤਲਬ ਕਣਕ ਪਸਾਉਂਦੇ ਆ। ਤੇ ਗਾਈਜ਼ ਅਸੀਂ ਆ ਗਏ ਹੈਗੇ ਦੁਕਾਨ ਤੇ, ਪ੍ਰੀਤ ਕਾਸਮੈਟਿਕ।
ਦੇਖ, ਦੂਸਰਾ ਸਾਈਜ਼ ਚੈੱਕ ਕਰ ਲੈ।
ਵੈਸੇ ਇਹ ਟਾਈਟ ਸਹੀ ਸੀ, ਥੋੜੀ ਬਹੁਤ ਲੂਜ਼ ਵੀ ਹੋ ਜਾਂਦੇ ਨੇ।
ਤੇ ਨੇ ਜੀ ਸਾਡੇ ਦੀਦੀ, ਜਿਨ੍ਹਾਂ ਤੋਂ ਅਸੀਂ ਕਾਸਮੈਟਿਕ ਦਾ ਸਮਾਨ ਲੈ ਕੇ ਜਾਂਦੇ ਹਾਂ ਜ਼ਿਆਦਾਤਰ।
ਹਾਏ ਹੈਲੋ।
ਬਹੁਤ ਵਧੀਆ ਨੇਚਰ ਹੈ ਜੀ ਇਹਨਾਂ ਦਾ ਤੇ ਸਮਾਨ ਵੀ ਇਹਨਾਂ ਦਾ ਵਧੀਆ ਹੁੰਦਾ ਤੇ ਕੋਈ ਕੋਸਟਲੀ ਨਹੀਂ ਇੰਨਾ ਹੁੰਦਾ ਹੈਗਾ।
ਉਹੀ ਠੀਕ ਆ, ਟਾਈਟ ਵਾਲੇ ਨਿਕਲੂਗੀ। ਉਹੀ ਠੀਕ ਹੈ,
ਸਾਈਜ਼ ਚੈੱਕ ਕਰ ਲਈ। ਅੱਛਾ,
ਠੀਕ ਹੈ,
ਥੋੜਾ ਜਿਹਾ ਟਾਈਟ ਹੀ ਠੀਕ ਹੈ, ਮੈਂ ਕਿਹਾ ਇਹ ਲੂਜ਼ ਹੋ ਜਾਊਗਾ ਪਾਉਣ ਤੋਂ।
ਠੀਕ ਹੈ। ਉਤਰੇ ਵੀ ਨਾ ਨਾ ਇੱਕ ਵਾਰੀ ਨੀਚੇ ਲੂਜ਼ ਵੀ ਨਾ ਹੋਵੇ ਜ਼ਿਆਦਾ।
ਹਾਂ, ਠੀਕ ਹੈ ਇਹ।
ਬਸ ਠੀਕ ਹੈ। ਚਲੋ ਕਰ ਲਓ ਰੋਡ ਕ੍ਰਾਸ, ਧਿਆਨ ਨਾਲ, ਕੁਛ ਆਉਂਦਾ ਤਾਂ ਨਹੀਂ ਆ ਰਿਹਾ ਹੈ। ਆ ਜਾਓ ਆ ਜਾਓ, ਲੰਘਿਓ। ਤੇ ਗਾਇਸ ਸਮਾਨ ਤਾਂ ਲੈ ਲਿਆ ਸੀਗਾ, ਹੁਣ ਅਸੀਂ ਜਾ ਰਹੇ ਘਰੇ। ਹੋਏ ਡੋਗੀ ਬੈਠਾ ਸੀ, ਮੈਂ ਤਾਂ ਡਰ ਗਈ।
ਉਹ ਹੀ ਨਹੀਂ ਡਰੀ ਜਾਈਦਾ ਹੁੰਦਾ।
ਔਰ ਡੋਗੀਆਂ ਤੋਂ ਲੱਗਦਾ ਡਰ।
ਚੱਲ ਇਹਨਾਂ ਦਾ ਵੀ ਸੁਭਾਅ ਵਧੀਆ ਹੈ ਨਾ ਦੀਦੀ ਦਾ ਵੀ।
ਵਧੀਆ ਨੇ, ਆਪਾਂ ਜਿਨ੍ਹਾਂ ਤੋਂ ਸਮਾਨ ਲੈ ਕੇ ਆਨੇ ਆ।
ਕਿੰਨੀ ਟ੍ਰੈਫਿਕ ਹੈ ਦੇਖੀ,
ਹਾਂ,
ਇਹ ਸੜਕ ਬਹੁਤ ਜ਼ਿਆਦਾ ਹੀ ਚੱਲਦੀ ਹੈ ਨਾ।
ਟ੍ਰੈਫਿਕ ਕਿ ਇਸ ਵੇਲੇ ਕਿੰਨੀ ਟ੍ਰੈਫਿਕ ਹੋ ਜਾਂਦੀ ਹੈ, ਦਿਖਾ ਸਾਹਮਣੇ।
ਬਹੁਤ ਟ੍ਰੈਫਿਕ ਹੈ ਉਰੇ, ਦੇਖੋ ਚੱਲਦੀ ਹੈ, ਹਾਲੇ ਤਾਂ ਪਿੱਛੋਂ ਆ ਰਿਹਾ ਬਹੁਤ ਕੁਛ। ਹੁਣੀ ਤੁਹਾਡੀ ਦੋ ਤਿੰਨ ਟਰਾਲੀਆਂ ਇਕੱਠੀਆਂ ਹੀ ਲੰਘ ਕੇ ਗਈਆਂ।
ਕੀ ਮਾਰਿਆ ਗੰਦਾ
ਅਭੀ ਨੇ ਮਾਰੀ ਚਪੇੜ ਏਕਮ ਦੇ ਆਉਂਦੇ ਸਾਰ, ਕਿਉਂਕਿ ਏਕਮ ਨੇ ਇਹਦੇ ਲੱਤਾਂ 'ਚ ਸਾਈਕਲ ਮਾਰਿਆ।
ਪੁੱਤ, ਤੁਸੀਂ ਦੇਖੋ ਨਾ ਇਹ ਵੀ ਭੱਜ ਕੇ
ਆਂਦੇ ਦੇਖ, ਆਂਦੇ ਸਾਰ ਹੀ ਇਹਨਾਂ ਨੇ ਜੱਫੀਆਂ ਪਾ ਲੀਆਂ, ਆ ਗਏ ਆ ਗਏ।
ਤੇ ਸੋਹਣਾ ਬੇਟਾ ਹੈ ਤਾਂ ਬਈ।
ਤੇ ਆ ਸਾਡੀ ਜਾਣ ਪਛਾਣ ਵਾਲੀ ਡੋਗੀ।
ਹਾਂਜੀ, ਅਨਮੋਲ
ਨਹੀਂ, ਉਹਨੂੰ ਤੰਗ ਨਾ ਕਰੋ।
ਇਹ ਦੇਖ, ਮਾਰਨਾ ਮਾਰਨਾ ਕਿਉਂ ਪੁੱਤ?
ਆ ਦੇ।
ਆ ਵੀ ਡੱਗ ਦਾ ਵੀ ਨਹੀਂ ਇੰਨਾ ਡਰਦਾ।
ਮਾਰਦੇ ਨੀ।
ਔਰ ਦਾਦੀ ਬੈਠੇ ਨੇ ਇਹਨਾਂ ਦੀ ਨਿਗਰਾਨੀ ਦੇ ਵਿੱਚ ਗੇਟ ਤੇ।
ਹਾਂ, ਮੇਰਾ ਪੁੱਤ ਤਾਂ ਬਹੁਤ ਸਿਆਣਾ ਹੈ।
ਇਹ ਆਂਦੇ ਸਾਰੀ, ਮੰਮਾ ਕੀ ਲੈ ਕੇ ਆਏ ਹੋ, ਕੀ ਲੈ ਕੇ ਆਏ ਹੋ? ਇਹਨਾਂ ਨੂੰ ਤਾਂ ਖਾਣ ਦੀ ਪਈ ਹੈ। ਪਹਿਲਾਂ ਤਾਂ ਪੀਂਦੇ ਹਾਂ ਪਾਣੀ ਕਿਉਂਕਿ ਮੈਂ ਥੱਕ ਗਈ ਹਾਂ ਪੂਰਾ। ਹਾਂ, ਠੰਡਾ ਪਾਣੀ ਪੀ ਕੇ ਤਾਂ ਮਜ਼ਾ ਹੀ ਆ ਆ ਜਾਂਦਾ ਹੈਗਾ। ਇੱਕ ਤੇਰੀ ਇੱਕ ਮੇਰੀ। ਕੀ ਖੁਸ਼ ਹੈ?
ਹਾਂ।
ਇਹ ਰੋਣ ਲੱਗ ਗਿਆ ਸੀ ਜਾਣ ਵਕਤ, ਕਹਿੰਦਾ ਵੀ ਮੈਨੂੰ ਵੀ ਲੈ ਕੇ ਜਾਓ, ਤੁਸੀਂ ਦੀਦੀ ਨੂੰ ਲੈ ਕੇ ਜਾਂਦੇ ਹੋ। ਮੈਂ ਮੰਮਾ ਕਹਿੰਦੇ ਫਿਰ ਤੈਨੂੰ ਚਾਕਲੇਟ ਲੈ ਕੇ ਦਊਂਗੀ। ਫਿਰ ਕਹਿੰਦਾ ਠੀਕ ਹੈ, ਲਿਆ ਦਿਓ। ਕੀ ਕਾਕਰੋਚ ਫਿਰਦਾ ਸੀ?
ਇੱਥੇ ਕੋਕਰੋਚ ਖੜਾ ਸੀ, ਇਹ ਪਾਪਾ ਨੇ ਨਾ ਉਡਾ ਉਡਾ ਆ ਹੱਥ 'ਚ ਫੜ ਕੇ ਆ ਕਰਕੇ।
ਸਿੱਧੂ ਕਹਿੰਦਾ ਬਾਬਾ ਨੇ ਕਾਕਰੋਚ ਹੱਥ 'ਚ ਫੜ ਕੇ ਐਂ ਘੁਮਾਤਾ ਸੀਗਾ।
ਉਹ ਪਾਪਾ ਨੇ ਆ ਕੋਕਰੋਚ ਨੂੰ ਫੜ ਕੇ ਆਏ ਘੁਮਾ ਕੇ ਚਟਨੀ ਬਣਾਤੀ, ਨਾਲ ਬਾਹਰ ਸਿੱਟਾ, ਚਟਨੀ ਬਣਾਤੀ।
ਚਟਨੀ ਬਣਾਤੀ ਕਾਕਰੋਚ ਦੀ ਕਹਿੰਦਾ। ਤੇ ਗਾਇਜ਼, ਅੱਜ ਦਾ ਵਲੌਗ ਮੈਂ ਇੱਥੇ ਐਂਡ ਕਰਦੀ ਹਾਂ। ਜੇ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜਲਦੀ ਨੈਕਸਟ ਵਲੌਗ ਦੇ ਵਿੱਚ, ਉਦੋਂ ਤੱਕ take care and bye bye. ਕਿਹੜੀਆਂ ਚੁਗਲੀਆਂ ਕਰ ਰਹੇ ਹੋ, ਮੈਨੂੰ ਵੀ ਦੱਸੋ।
ਹਾਂ।